ਸੂਬੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਅਤੇ ਹੁਣ ਚੋਰਾਂ ਨੇ ਸ਼ਰਮ ਹੀ ਲਾਹ ਦਿੱਤੀ ਹੈ। ਦੱਸ ਦਈਏ ਕਿ ਇੱਕ ਦਿਹਾੜੀ ਮਜ਼ਦੂਰੀ ਕਰਨ ਵਾਲੇ ਗਰੀਬ ਵਿਅਕਤੀ ਦੇ ਘਰ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਜਿੱਥੋਂ ਕਿ ਚੋਰ ਵੀਹ ਹਜ਼ਾਰ ਰੁਪਏ ਦੀ ਨਕਦੀ ਅਤੇ ਤਿੰਨ ਤੋਲੇ ਸੋਨਾ ਲੈ ਕੇ ਫਰਾਰ ਹੋ ਗਏ। ਪਰਿਵਾਰ ਦੇ ਜੀ ਕੰਮ ਤੇ ਗਏ ਹੋਏ ਸੀ। ਜਿਵੇਂ ਉਹ ਘਰ ਨੂੰ ਪਰਤੇ ਤਾਂ ਉਹਨਾਂ ਦੇਖਿਆ ਕਿ ਘਰ ਦੇ ਗੇਟ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਅੰਦਰ ਅਲਮਾਰੀ ਦੇ ਵਿੱਚੋਂ ਜੋ ਸਮਾਨ ਸੀ ਉਹ ਬੈੱਡ ਤੇ ਬਿਖਰਿਆ ਹੋਇਆ ਸੀ ਔਰ ਉਸ ਦੇ ਵਿੱਚੋਂ ਵੀਹ ਹਜ਼ਾਰ ਰੁਪਏ ਦੀ ਨਕਦੀ ਅਤੇ ਤਿੰਨ ਤੋਲੇ ਦੇ ਕਰੀਬ ਜੋ ਸੋਨਾ ਸੀਗਾ ਉਹ ਗਾਇਬ ਸੀ। ਜਿਵੇਂ ਹੀ ਪਰਿਵਾਰ ਦੇ ਜੀਆਂ ਨੇ ਦੇਖਿਆ ਕਿ ਉਹਨਾਂ ਦੇ ਘਰ ਦੇ ਵਿੱਚ ਤਾਂ ਚੋਰੀ ਦੀ ਵਾਰਦਾਤ ਹੋ ਚੁੱਕੀ ਹੈ, ਤਾਂ ਉਹਨਾਂ ਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਗਈ। ਦੱਸ ਦਈਏ ਕਿ ਦਿਹਾੜੀ ਮਜ਼ਦੂਰੀ ਕਰ ਮਿਹਨਤ ਦੇ ਨਾਲ ਕਮਾਈ ਹੋਈ ਪੂੰਜੀ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਲਿਆ ਅਤੇ ਉਸ ਨੂੰ ਲੈ ਕੇ ਉਹ ਮੌਕੇ ਤੋਂ ਫਰਾਰ ਹੋ ਗਏ। ਉੱਥੇ ਹੀ ਪਰਿਵਾਰ ਦੇ ਜੀਆਂ ਦਾ ਕਹਿਣਾ ਹੈ ਕਿ ਅਸੀਂ ਕੰਮ ਤੇ ਗਏ ਹੋਏ ਸੀ ਤਾਂ ਪਿੱਛੋਂ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਤਾਂ ਖਬਰ Gurdaspur ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਦਿਹਾੜੀ ਮਜ਼ਦੂਰੀ ਕਰਨ ਵਾਲੇ ਗਰੀਬ ਵਿਅਕਤੀ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਜਿਵੇਂ ਹੀ ਪਰਿਵਾਰ ਦੇ ਜੀ ਘਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਬੈੱਡ ਤੇ ਸਮਾਨ ਖਿਲਰਿਆ ਪਿਆ ਸੀ, ਅਲਮਾਰੀ ਦਾ ਤਾਲਾ ਟੁੱਟਿਆ ਪਿਆ ਸੀ ਔਰ ਉਸ ਦੇ ਵਿੱਚੋਂ ਤਿੰਨ ਤੋਲੇ ਦੇ ਕਰੀਬ ਸੋਨਾ ਅਤੇ ਵੀਹ ਹਜ਼ਾਰ ਰੁਪਏ ਦੇ ਕਰੀਬ ਜੋ ਨਕਦੀ ਹੈ ਉਹ ਗਾਇਬ ਸੀ। ਜਿਸ ਤੋਂ ਬਾਅਦ ਉਹਨਾਂ ਨੂੰ ਸਿੱਧਾ ਅੰਦਾਜ਼ਾ ਹੋ ਗਿਆ ਕਿ ਘਰ ਦੇ ਵਿੱਚ ਚੋਰੀ ਹੋਈ ਹੈ ਔਰ ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਪਿੰਡ ਦੇ ਹੀ ਇੱਕ ਵਿਅਕਤੀ ਤੇ ਇਲਜ਼ਾਮ ਵੀ ਲਗਾਏ ਨੇ ਕਿ ਉਸ ਦੇ ਵੱਲੋਂ ਹੀ ਆਏ ਦਿਨ ਪਿੰਡ 'ਚ ਚੋਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਵੀ ਉਸੇ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰ ਉੱਥੇ ਹੀ ਜਦ ਮਹਿਲਾ ਨੇ ਦੇਖਿਆ ਕਿ ਉਸ ਦਾ ਸੋਨਾ ਹੀ ਅਲਮਾਰੀ 'ਚੋਂ ਗਾਇਬ ਹੈ ਤਾਂ ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੇ ਉਹਨਾਂ ਦੇ ਵੱਲੋਂ ਹੁਣ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਤਾਂ ਜੋ ਕੋਈ ਉਹਨਾਂ ਦੀ ਬਾਂਹ ਫੜੇ।
ਜੇ ਭਾਜੀ ਲੱਗਾ ਸੀ।
ਤੁਸੀਂ ਕਿੱਥੇ ਗਏ ਦੇ ਸੀ?
ਕੰਮ ਤੇ ਭਾਜੀ।
ਕੰਮ ਤੇ ਗਏ ਦੇ ਸੀ?
ਹਾਂਜੀ।
ਲਾਗੇ ਜਾਗੇ ਦੂਰ ਕਿਤੇ?
ਆਹ ਬੱਬਰੀ ਸੀ।
ਬੱਬਰੀ ਜਾਂਦੇ ਸੀ?
ਹਾਂਜੀ।
ਤੇ ਤੁਹਾਡੇ ਹਸਬੈਂਡ
ਉਹ ਧਾਰੀਵਾਲ ਜਾਂਦੇ ਭਾਜੀ।
ਕਾਹਦਾ ਕੰਮ ਕਰਦੇ ਆ?
ਆਹ ਫਰਨੀਚਰ ਦੇ ਜਿੱਥੇ ਮਿਲੇ।
ਤੇ ਜਦੋਂ ਤੁਸੀਂ ਘਰ ਆਏ ਹੋ ਤੇ ਘਰ ਆਣ ਕੇ ਕੀ ਵੇਖਿਆ?
ਉਹ ਕਮੇਟੀ ਲੈਣ ਆਈ ਸੀ ਭਾਜੀ ਬੱਚਿਆਂ ਕੋਲੋਂ, ਤੇ ਮੈਨੂੰ ਇਹ ਕਹਿੰਦੇ ਪੈਸੇ ਦੇ, ਤੇ ਜੇ ਮੈਂ ਬਾਰੀ ਨੂੰ ਵੇਖਿਆ ਤੇ ਬਾਰੀ ਕਹਿੰਦੀ ਹੱਥ ਨਾ ਲਾ।
ਹੂੰ। ਹੂੰ।
ਪਿਛਲੇ ਖਾਨੇ ਚੋਂ ਸਾਰਾ ਹੀ ਸੋਨਾ ਸਾਨਾ ਕੱਢ ਕੇ ਲੋਕੀ ਲੈ ਗਏ, ਏਦਾਂ ਹੀ ਕੱਪੜੇ ਬਾਰੀ 'ਚ ਖੁੱਲ ਰਹੇ ਸੀ ਮੇਰੇ 'ਚ।
ਬਾਰੀ ਨੂੰ ਲੋਕ ਨਹੀਂ ਲੱਗਾ ਦਾ?
ਲੱਗਾ ਸੀ ਭਾਜੀ, ਉਹ ਵੇਖੋ।
ਹੂੰ।
ਉਹ ਕਿਸੇ ਨੇ ਖੋਲ ਕੇ ਫੇਰ ਕੱਢਿਆ ਭਾਜੀ।
ਠੀਕ ਆ, ਤੇ ਚਾਬੀਆਂ ਵਿੱਚ ਹੀ?
ਹਾਂ- ਹਾਂਜੀ।
ਅੱਛਾ, ਤੇ ਜਦੋਂ ਤੁਸੀਂ ਘਰ ਪਹੁੰਚੇ ਤੇ ਪਹਿਲਾਂ ਆਉਂਦੇ ਇੱਧਰ ਆਏ ਕਿ ਜਾਂ ਵੇਖਿਆ ਬਾਅਦ 'ਚ ਲੇਟ?
ਨਹੀਂ ਨਹੀਂ, ਮੈਂ ਭਾਜੀ ਆਉਂਦੇ ਹੀ ਵੇਖੇ ਆ।
ਹੂੰ।
ਮੈਂ ਕਿਹਾ ਪਹਿਲਾਂ ਕਮੇਟੀ ਪਹੁੰਚਾਉਂਦੇ, ਫਿਰ ਰੋਟੀ ਬਣਾਉਂਦੇ ਆ।
ਕੀ ਕੀ ਗਿਆ ਤੁਹਾਡਾ ਇੱਥੋਂ?
ਤਿੰਨ ਭਾਜੀ ਇਹਨਾਂ ਦੀਆਂ ਮੁੰਦਰੀਆਂ, ਤਿੰਨ ਮੇਰੀਆਂ, ਤੇ ਮੇਰੇ ਕਾਂਡੇ ਸੀ, ਤੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰ ਸੀ।
ਹੂੰ। ਹੂੰ। ਕਿੰਨੇ ਅਹ ਕਿੰਨੇ ਕਿੰਨੇ ਕੁ ਸੋਨਾ ਸੀ ਲਗਭਗ?
ਵਾਹ ਵਾਹ ਹੀ ਭਾਜੀ, ਕਿੰਨਾ ਸੀ? ਤਿੰਨ ਤੋਲੇ ਲੰਗੀਆਂ ਭਾਜੀ।
ਤਿੰਨ ਤੋਲੇ ਦੇ ਲਾਗੇ ਚਾਗੇ ਸੀ।
ਹਾਂਜੀ।
ਦੋ ਮੁੰਦਰੀਆਂ ਉਹਨਾਂ ਦੀਆਂ, ਦੋ ਤੁਹਾਡੀਆਂ?
ਨਹੀਂ ਨਹੀਂ, ਤਿੰਨ ਉਹਨਾਂ ਦੀਆਂ, ਤਿੰਨ ਹੀ ਮੇਰੀਆਂ ਸੀ ਭਾਜੀ।
ਅੱਛਾ।
ਤੇ ਇੱਕ ਮੇਰਾ ਹਾਰ ਸੀ ਤੇ ਕੰਨਾਂ ਦੇ ਤੇ ਇਹਨਾਂ ਦੀ ਚਾਨੀ।
ਤੇ ਪੈਸੇ ਕਿੰਨੇ ਕਹਿ ਰਹੇ ਸੀ?
ਵੀਹ ਹਜ਼ਾਰ ਰੁਪਈਆ ਭਾਜੀ।
ਵੀਹ ਹਜ਼ਾਰ ਰੁਪਇਆ ਵੀ ਪਿਆ ਹੋਇਆ ਸੀ?
ਹਾਂਜੀ।
ਠੀਕ ਹੈ, ਤੇ ਉਹ ਸਾਰੇ ਦਾ ਸਾਰੇ ਲੈ ਗਿਆ?
ਹਾਂਜੀ ਭਾਜੀ, ਕੁਛ ਨਹੀਂ ਰਹਿਣ ਦਿੱਤਾ ਭਾਜੀ ਮੇਰੇ ਘਰ ਕਿਸੇ ਨੇ।
ਤੁਹਾਨੂੰ ਕਿਹਦੇ ਤੇ ਸ਼ੱਕ ਆ?
ਗਲੀ ਵਾਲਿਆਂ ਤੇ ਹੀ ਆ ਭਾਜੀ, ਹੋਰ ਕਿੰਨਾ ਤੇ ਆ।
ਆ ਮਹੱਲਾ ਕਹਿ ਰਿਹਾ ਵੀ ਪਹਿਲਾਂ ਵੀ ਚੋਰੀਆਂ ਹੁੰਦੀਆਂ ਰਹੀਆਂ।
ਹਾਂਜੀ ਹਾਂਜੀ ਭਾਜੀ, ਪਹਿਲਾਂ ਵੀ ਹੋਈਆਂ ਵਾ।
ਇੱਕ ਹੀ ਬੰਦਾ ਟਾਰਗੇਟ ਕਰਦੇ ਸਾਰੇ?
ਹਾਂਜੀ ਹਾਂਜੀ ਭਾਜੀ, ਪਹਿਲਾਂ ਵੀ ਥੋੜੀ ਦੇਰ ਬਾਅਦ ਸਾਡਾ ਦਰਵਾਜ਼ਾ ਕਿਸ ਨੇ ਤੋੜਿਆ ਸੀ। ਆ ਵੀ ਵੇਖੋ ਚਿਟਕਣੀ ਅੱਜ ਕਿਸੇ ਨੇ ਤੋੜ ਕੇ ਫੇਰ ਹੀ ਕਿਸੇ ਨੇ ਅੰਦਰ ਕੋਈ ਵੜਿਆ, ਇਦਾਂ ਨਹੀਂ ਕੋਈ ਵੜ ਸਕਦਾ ਭਾਜੀ।
ਹੂੰ
ਇੱਥੇ ਬੰਦਾ ਹੁੰਦਾ।
ਹਾਂਜੀ, ਉਹ ਹੈ ਨਹੀਂ ਭਾਜੀ, ਵੱਡੇ ਹੁਣੇ ਹੈ ਨਹੀਂ ਘਰ, ਉਹ ਕਿਤੇ ਗਏ ਦੇ ਸੀ, ਤਾਂ ਕਰਕੇ ਭਾਜੀ।
ਹੂੰ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਹਮ। ਅਸੀਂ ਸਿਰਫ ਭਾਜੀ ਪਰਚਾ ਦੇਣਾ ਚਾਹੁੰਦੇ, ਉਹ ਬੰਦਾ ਅੰਦਰ ਹੋ ਸਕੇ।
ਠੀਕ ਹੈ।
ਹਾਂਜੀ, ਸਾਡਾ ਜਿੰਨਾ ਵੀ ਸੋਨਾ ਗਿਆ ਸਾਨੂੰ ਵਾਪਸ ਚਾਹੀਦਾ ਤੇ ਪੈਸੇ ਚਾਹੀਦੇ।
ਠੀਕ।
ਆਪਣਾ ਦਿਹਾੜੀ ਵਾਲੇ ਬੰਦੇ ਨੇ ਕਿੱਥੋਂ ਕਰ ਲੈਣਾ ਇੰਨਾ ਕੁਛ?
ਕੋਈ ਮੈਂ ਪੁੱਛ ਗਿੱਛ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਭਾਜੀ।
ਚਲੋ ਕੋਈ ਗੱਲ ਨੀ, ਠੀਕ। ਹਾਂ ਯਾਰ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਇਹ ਕਹਿਣਾ ਕਹਿੰਦਾ, ਜਦੋਂ ਦਾ ਸਾਡੇ ਮਹੱਲੇ ਆਇਆ ਨਾ, ਸਾਡੇ ਮਹੱਲੇ 'ਚ ਤਿੰਨ ਚਾਰ ਚੋਰੀਆਂ ਹੋ ਗਈਆਂ ਨੇ ਤੇ ਇਹਨਾਂ ਦਾ ਹੀ ਕੰਮ, ਹੋਰ ਕਿਸੇ ਦਾ ਕੰਮ ਨਹੀਂ।
ਹੂੰ
ਪਹਿਲਾਂ ਕੋਈ ਸਾਡੇ ਮਹੱਲੇ ਚੋਰੀ ਨਹੀਂ ਹੁੰਦੀ।
ਹੂੰ
ਪਹਿਲਾਂ ਸਾਡੇ ਤੋਂ ਲਾਗੇ ਅਮ, ਘਰ ਵਾ ਪਰਾਂ, ਉਹਨਾਂ ਦੇ ਹੋਈ, ਉਸ ਤੋਂ ਬਾਅਦ ਮੇਰੇ ਹੋਈ।
ਹੂੰ
ਹੁਣ ਅੱਜ ਅਸੀਂ ਦੋਵੇਂ ਭਰਾ ਘਰ ਹੈ ਨਹੀਂ ਤੇ ਵੇਖਿਆ ਮੌਕਾ ਤੇ ਅੱਜ ਇਹਨਾਂ ਦੇ ਹੋ ਗਈ ਆ। ਇਹ ਜਨਾਨੀ ਇਹਦਾ ਸੱਤਰ ਅੱਸੀ ਹਜ਼ਾਰ ਰੁਪਇਆ ਕੱਢਿਆ, ਕੰਮ ਉਹਦਾ, ਹੋਰ ਕਿਸੇ ਦਾ ਕੰਮ ਨਹੀਂ ਹੈਗਾ।
ਸਾਡਾ ਹੀ ਭਾਜੀ ਹੋਇਆ ਵਾ।
ਅੱਛਾ, ਅਸਲ 'ਚ ਜਦੋਂ ਅਹ, ਜਦੋਂ ਤੁਹਾਡੇ ਅਹ, ਭਰਾ ਦੇ ਚੋਰੀ ਹੋਈ ਹੈ, ਤੁਸੀਂ ਕਿੱਥੇ ਸੀ?
ਅਸੀਂ ਉਦੋਂ ਗਏ ਦੇ ਕਾਦੀਆਂ।
ਅੱਛਾ।
ਅਸੀਂ ਹੁਣੇ ਆਏ ਹਾਂ, ਉਹ ਅਸੀਂ ਕਾਟ ਵੰਡਣੇ ਵਿਆਹ ਦੇ ਆਪਣੇ ਮੁੰਡੇ ਦੇ, ਕਾਦੀਆਂ ਦੇ ਬਟਾਲਾ ਅਸੀਂ ਕੱਢ ਕੇ ਅਸੀਂ ਤੇ ਹੁਣੇ ਆਏ ਹਾਂ ਤੇ ਇਹ ਸਾਡੇ ਤੋਂ ਹੁਣ ਮਗਰੋਂ ਚਲਾਇਆ ਵਾ।
ਅੱਛਾ।
ਅਸੀਂ ਆ ਕੇ ਵੜੇ ਹਾਂ ਤੇ ਆਇਆ ਵਾ।
ਤੇ ਅਹ, ਕਿਵੇਂ ਲੱਗਦਾ ਵੀ ਕਿੰਨੇ ਕੀਤੀ ਹੈ?
ਸਾਨੂੰ ਉਹਦੇ ਤੇ ਸ਼ੱਕ ਵਾ। ਆ ਜਿਹੜਾ ਇਹਨਾਂ ਨੇ ਦੋ ਤਰ੍ਹਾਂ ਰੱਖਿਆ ਨਾ, ਇਹਨਾਂ ਇਹਦਾ ਕੰਮ ਹੈ, ਜਦੋਂ ਸਾਡੇ ਮਹੱਲੇ ਦੇ ਆਇਆ ਨਾ ਉਦੋਂ ਦੀ ਚੋਰੀਆਂ ਹੋਣੀਆਂ।
ਸਰਪੰਚ ਸਾਹਿਬ ਨੂੰ ਸਰਪੰਚ ਸਾਹਿਬ ਨੂੰ ਕਿਹਾ ਤੁਸੀਂ?
ਹਾਂਜੀ, ਸਰਪੰਚ ਸਾਹਿਬ ਨੂੰ ਕਿਹਾ ਵਾ। ਸਾਨੂੰ ਸ਼ੱਕ ਹੀ ਇਹ ਤੇ ਹੋਰ ਕਿਸੇ ਤੇ ਨਹੀਂ। ਸਾਰੇ ਮਹੱਲੇ ਨੂੰ ਪੁੱਛ ਲਿਆ, ਇਹਦਾ ਕੰਮ ਅੱਗੇ ਫੜਿਆ ਵੀ ਗਿਆ ਏ, ਬਾਜ਼ਾਰ 'ਚ ਚੋਰੀ ਕਰਦਾ ਫੜਿਆ ਗਿਆ ਘਰ ਹੀ।
ਹੂੰ ਤੇ ਅਹ, ਆਪਣੇ ਤੁਸੀਂ ਸ਼ਿਕਾਇਤ ਕੀਤੀ ਥਾਣੇ ਵਗੈਰਾ ਵੀ?
ਇਹਦਾ ਕੰਮ ਹੋਰ ਨਹੀਂ ਗਿਆ ਕੰਮ। ਹਾਂਜੀ, ਅਸੀਂ ਮਤਲਬ ਫੋਨ ਕੀਤਾ ਤੇ ਉਹ ਕਹਿੰਦੇ ਆਉਂਦੇ ਆ।
ਚਲੋ ਠੀਕ ਹੈ।
ਅਸੀਂ ਭਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆ ਚੋਰੀ ਕਰਕੇ ਲੈ ਚੱਲ ਗਿਆ ਬੰਦਾ ਤੇ ਸਾਨੂੰ ਪਤਾ ਨਹੀਂ ਇਹਦੇ।
ਹੂੰ ਹੂੰ
ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ, ਪਹਿਲਾਂ ਅਸੀਂ ਗੌ- ਗੌਰ ਨਹੀਂ ਕੀਤੀ ਆ, ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ ਤੇ ਸਾਰਾ ਕੁਝ ਲੈ ਗਿਆ, ਲੁੱਟ ਗਏ ਸਾਨੂੰ।
ਹੂੰ ਤੁਹਾਨੂੰ ਤਾਂ ਕਿੰਨੇ ਕੁ ਵਜੇ ਪਤਾ ਲੱਗਾ?
ਅਸੀਂ ਤੇ ਹੁਣ ਛੇ ਵਜੇ ਆਏ ਕੰਮ ਤੋਂ।
ਭਾਜੀ ਹੁਣੇ ਹੀ ਲੱਗਾ ਛੇ ਕੁ ਵਜੇ।
ਕੰਮ ਤੋਂ ਮੈਂ ਛੇ ਵਜੇ ਆਇਆ ਤੇ ਛੇ ਵਜੇ ਮੈਂ ਕਮੇਟੀ ਮੰਗਣ ਡਿਆ ਨਾਲ ਦੀ ਉਹ, ਤੇ ਬਾੜੀ ਕਹਿੰਦੀ ਹੱਥ ਹੀ ਨਾ ਲਾ।
ਅੱਛਾ।
ਬਾੜੀ ਵਿੱਚ ਰਹਿਣ ਕੱਖ ਨਹੀਂ ਦਿੱਤਾ ਮੇਰੇ ਜੋਗਾ ਉਹਨੇ ਤੇ।
ਤੇ ਘਰ ਵਾਲੇ ਕਿੱਥੇ ਸੀ ਬਾਕੀ ਟੱਬਰ?
ਘਰ ਵਾਲੇ ਵੀ ਕੰਮ ਤੇ ਗਏ ਸੀ, ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ।
ਭਾਜੀ ਮੈਂ ਵੀ ਕੰਮ ਤੇ ਜਾਂਦੀ ਆ।
ਹੂੰ
ਠੀਕ ਹੈ ਜੀ, ਤੇ ਮੈਂ ਕੰਮ ਤੋਂ ਆਣ ਕੇ ਕਮੇਟੀ ਮੰਗਣ ਡਿਆ ਇਹਦੇ ਕੋਲ।
ਦੁਪਹਿਰ ਵੇਲੇ ਕਿਤੇ ਹੋਇਆ, ਬੱਚੇ ਸਕੂਲ ਚਲ ਗਏ ਉਦੋਂ ਹੋਇਆ ਵਾ ਭਾਜੀ।
ਹੂੰ ਤੇ ਕਿ- ਕੀ ਕੁਝ ਗਿਆ ਤੁਹਾਡਾ?
ਸਾਡਾ ਤੇ ਤੇ ਤਿੰਨ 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 ਕੁ ਤੋਲੇ ਸੋਨਾ ਗਿਆ ਵਾ ਤੇ ਵੀਹ ਹਜ਼ਾਰ ਰੁਪਇਆ ਮੇਰਾ ਗਿਆ ਜੇ,
ਭਾਜੀ ਸਾਰਾ ਹੀ ਸੋਨਾ ਚਲੇ ਗਿਆ।
ਹੂੰ
ਤੇ ਮੈਨੂੰ ਕਿੰਨੇ ਦੇਣਾ ਦੱਸੋ?
ਅਹ ਕਿੰਨੇ ਕਿੰਨੇ ਤੋਲੇ ਸੋਨਾ ਸੀ?
ਤਿੰਨ।
ਤਿੰਨ ਕਿ ਤੇ ਬਾਕੀ ਕਿੰਨੇ ਪੈਸੇ ਸੀ?
ਤਿੰਨ ਤੋਂ ਵੱਧ ਹੀ।
ਹਾਂ, ਵੀਹ ਹਜ਼ਾਰ ਰੁਪਇਆ ਮੇਰਾ।
ਵੀਹ ਹਜ਼ਾਰ ਰੁਪਈਆ ਵੀ ਪਿਆ ਸੀ।
ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਲੱਕੜ ਦਾ ਕੰਮ ਕਰਦਾ ਹਾਂ, ਦਿਹਾੜੀ ਲਾਉਣਾ ਵਾ,
ਤੇ
ਤੇ ਕਿੰਨੇ ਵਜੇ ਆਏ ਹੋ ਕੰਮ ਤੋਂ ਤੁਸੀਂ?
ਦਿਹਾੜੀ ਲਾਉਣ ਡਿਆ। ਮੈਂ ਛੇ ਵਜੇ ਛੁੱਟੀ ਕਰਕੇ ਆਇਆ ਜੇ।
ਤੇ ਛੇ ਵਜੇ ਆਣ ਕੇ ਜਦੋਂ ਤੁਸੀਂ ਪੁਲ ਵੇਖਿਆ ਤੇ
ਕੁੱਖ ਵੀ ਨਹੀਂ ਹੈਗਾ।
ਨਹੀਂ ਭਾਜੀ, ਏਦਾਂ ਹੀ ਕੱਪੜੇ ਖਿਲਰੇ
ਕੁੱਖ ਨਹੀਂ ਹੈਗਾ।
ਹਾਂਜੀ,
ਬਾਰੀ ਮੇਰੀ ਚ ਸਾਰੇ ਹੀ।
ਤੇ ਤੁਹਾਨੂੰ ਸ਼ੱਕ ਲੱਗਦਾ ਕਿਸੇ ਤੇ?
ਸਾਨੂੰ ਸ਼ੱਕ ਲੱਗਦਾ।
ਇਹ ਮਤਲਬ ਅਹ, ਗਲੀ ਮਹੱਲੇ?
ਗਲੀ ਦਾ ਹੀ ਆ ਬੰਦਾ ਵੀ।
ਅੱਛਾ।
ਅੱਗੇ ਵੀ ਨਿਕਲੇ ਆ, ਹੋਰ ਤਿੰਨਾਂ ਚਾਰਾਂ ਘਰਾਂ ਦੇ ਵੀ ਨਿਕਲੇ ਆ।
ਉਹ ਵੀ ਬੋਲਣ ਨਾ
ਅੱਛਾ,
ਹਾਂਜੀ।
ਫਿਰ।
ਕੋਈ ਗੱਲ ਨੀ, ਕੋਈ ਗੱਲ ਨੀ। ਤੇ ਅਹ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ?
ਸਾਨੂੰ ਹੁਣ ਪ੍ਰਸ਼ਾਸਨ ਨੇ ਇੱਕ ਸਾਨੂੰ ਪਰਚਾ ਦੇਣਾ ਵਾ, ਤੁਹਾਡੀ ਮ- ਜੋ ਸਾਡਾ ਨਿਕਲਿਆ ਨਾ ਉਹ ਮਾ- ਮਿਲਣਾ ਚਾਹੀਦਾ।
ਨਹੀਂ, ਹੁਣ ਭਾਜੀ ਪਰਚਾ ਦੇਣਾ ਚਾਹੁੰਦੇ ਹਾਂ, ਕੁਛ ਕਰਨਾ ਨਹੀਂ ਚਾਹੁੰਦੇ, ਪਰਚਾ ਦੇਣਾ ਚਾਹੁੰਦੇ ਆ, ਉਹ ਸਿੱਧਾ ਹੀ ਅੰਦਰ ਹੋ ਜੇ।
ਠੀਕ ਹੈ। ਹੂੰ ਤੇ ਅਹ, ਮਤਲਬ ਸਰਪੰਚ ਤੱਕ ਗੱਲ ਪਹੁੰਚਾਈ ਤੁਸੀਂ?
ਜਿਹੜਾ। ਹਾਂਜੀ, ਸਰਪੰਚ ਨੂੰ ਕੀਤਾ ਫੋਨ, ਆਉਣ ਲੱਗੇ ਸਰਪੰਚ ਸਾਹਿਬ ਵੀ।
ਅੱਛਾ, ਤੇ ਥਾਣੇ ਵਗੈਰਾ ਦਿੱਤੀ?
ਥਾਣੇ ਵੀ ਦਿੱਤੀ, ਆਉਣ ਲੱਗੇ ਆ ਮੁਲਾਜ਼ਮ ਵੀ।
ਆਉਣ ਲੱਗੇ ਆ?
ਹਾਂਜੀ।
ਤੇ ਅਹ, ਮਤਲਬ ਕੀ ਕੀ ਗਿਆ ਹੈ, ਦੁਬਾਰਾ ਦੱਸਿਓ ਇੱਕ ਵਾਰੀ।
ਸਾਡਾ ਤਿੰਨ ਤਿੰਨ ਕਿਲੋ ਤਿੰਨ ਸੌ ਤਿੰਨ ਸੋਨਾ ਗਿਆ ਵਾ।
ਤਿੰਨ ਤੋਲੇ। ਹੂੰ।
ਹਾਂਜੀ, ਤੇ ਵੀਹ ਹਜ਼ਾਰ ਰੁਪਿਆ ਗਿਆ ਜੇ।
ਵੀਹ ਹਜ਼ਾਰ ਰੁਪਇਆ।
ਤੇ ਸਾਡੇ ਆਹ ਵੇਖ ਲਓ, ਹੁਣ ਸਾਡਾ ਪੋਜੀਸ਼ਨ ਵੇਖ ਲਓ ਕਿੱਦਾਂ ਦੀ।
ਠੀਕ ਹੈ ਜੀ।
ਮੇਰੀ ਕੁੱਲੀ ਨਹੀਂ ਪੈਣ ਡਈ ਤੇ ਮੈਂ ਕਿੱਥੋਂ ਆਪਣੀ ਧੀ ਨੂੰ ਪਾਉਣਾ ਇੰਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ, ਅਹ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਸਾਡੇ ਘਰੋਂ ਵੀ ਚੋਰੀ ਹੋਈ ਹੈ ਜੀ।
ਤੇ ਕਿੰਨੇ ਕੁ ਪੈਸੇ ਕੱਢੇ ਗਏ?
ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ, ਘੱਟੋ ਘੱਟ ਡੇਢ ਲੱਖ ਰੁਪਇਆ ਸਾਡਾ ਲੈ ਗਿਆ।
ਬੱਲੇ ਬੱਲੇ। ਤੇ ਅਹ, ਹੁਣ ਜਦੋਂ ਇੱਧਰ ਵੀ ਚੋਰੀ ਹੋਈ ਤੇ ਕਿਵੇਂ ਤੁਹਾਨੂੰ ਲੱਗਿਆ ਵੀ?
ਸਾਨੂੰ ਉਵੇਂ ਕਿ ਜਿਹੜਾ ਚੋਰ ਹੈ ਇੱਕ ਪੱਕਾ ਹੀ ਆ, ਜਿਹੜਾ ਚੋਰ ਮੁਹੱਲੇ 'ਚ ਜਿਹੜਾ ਚੋਰੀਆਂ ਕਰਨ ਡਿਆ ਉਹੀ, ਜੇ ਤੇ ਜਿਹਦੇ ਬਾਰੇ ਕਹਿਣ ਡੇ ਉਹੀ ਇੱਕੋ ਹੀ ਬੰਦਾ ਵਾ।
ਤੇ ਜਦੋਂ ਤੁਹਾਡੀ ਚੋਰੀ ਹੋਈ, ਤੁਸੀਂ ਕੋਈ ਕੰਪਲੇਂਟ ਕੀਤੀ ਸੀ?
ਅਸੀਂ ਜੀ ਕੋਈ ਨਹੀਂ ਕੰਪਲੇਨ ਕੀਤੀ, ਸਾਡੇ ਹੱਥ ਕੋਈ ਸਬੂਤ ਨਹੀਂ ਲੱਗਾ, ਅਸੀਂ ਕੀ ਕਰ ਸਕਦੇ?
ਤੇ ਅਹ, ਹੁਣ ਜਿਸ ਤਰ੍ਹਾਂ ਕਿ ਫੇਰ ਰੌਲਾ ਪੈ ਗਿਆ ਚੋਰੀ ਦਾ, ਇਹਨਾਂ ਦੇ ਘਰ ਦੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਵੀ ਜੇ ਤੁਹਾਡੇ ਨਾਲ ਹੀ ਸਹਿਮਤ ਹਾਂ, ਅਸੀਂ ਵੀ ਦੇਵਾਂਗੇ ਬਿਆਨ, ਸਾਡੇ ਘਰੋਂ ਵੀ ਚੋਰੀ ਹੋਈ ਹੈ, ਚੋਰ ਇੱਕੋ ਹੀ ਪੱਕਾ ਉਹੀ ਚੋਰ ਆ, ਹੋਰ ਕੋਈ ਨਹੀਂ ਆ।
ਹੂੰ।
ਹਾਂ,
ਤੇ ਅਹ, ਮਤਲਬ ਕਿ ਮਹੱਲੇ 'ਚ ਕਿੰਨੀਆਂ ਕੁ ਲਗਭਗ ਚੋਰੀਆਂ ਹੋ ਗਈਆਂ ਤੁਹਾਡੇ ਹਿਸਾਬ ਨਾਲ?
ਤਿੰਨ ਤੁਹਾਡੇ ਲਾਗੇ ਲਾਗੇ ਹੋ ਗਈਆਂ, ਸਾਨੂੰ ਹੋਰ ਕਿਹਦਾ ਪਤਾ ਨਹੀਂ, ਸਾਡੇ ਲਾਗੇ ਤੇ ਤਿੰਨ ਹੋ ਗਈਆਂ, ਤਿੰਨ ਘਰਾਂ 'ਚ ਹੋ ਗਈਆਂ।
ਤਿੰਨ ਚੋਰੀਆਂ ਹੋ ਗਈਆਂ।
ਹਾਂ, ਤਿੰਨ ਘਰਾਂ 'ਚ ਹੋਈਆਂ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ, ਮਹੱਲੇ ਦਾ ਹੀ ਹੈ ਕੋਈ?
ਹਾਂਜੀ।
ਠੀਕ ਹੈ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਜਾਣਾ ਵੀ ਉਹ ਬੰਦੇ ਜਦੋਂ ਦੇ ਇੱਥੇ ਆਏ ਪਏ ਤੇ ਚੋਰੀਆਂ ਬੜੀਆਂ ਹੋਣ ਡੀਆਂ, ਸਾਡੇ ਮੁਹੱਲੇ ਦੇ ਵਿੱਚ ਹੀ ਗੰਦ ਪੈ ਗਿਆ ਹੈ।
ਹੂੰ। ਹੂੰ।
ਆ ਗਰੀਬ ਬੰਦਾ ਜਿਹਨੂੰ ਲੁੱਟ ਕੇ ਲੈ ਗਿਆ, ਇਹ ਇੱਕ ਕੁੜੀ ਦੇ ਵਿਆਹ ਵਾਸਤੇ ਸੋਨਾ ਰੱਖਿਆ, ਕਿੱਥੋਂ ਲ- ਗਰੀਬ ਬੰਦਾ ਕਿੱਥੋਂ ਕਰੇਗਾ?
ਹੂੰ। ਹੂੰ।
ਜੋ ਕਮਾਣਾ ਉਹੀ ਖਾਣਾ ਇਹਨਾਂ ਹੈ।
ਹੂੰ।
ਅੱਗੇ ਟੋਏ 'ਚ ਪਿਆ ਉਹ।
ਪਹਿਲਾਂ ਕਿੰਨੀਆਂ ਕੁ ਚੋਰੀਆਂ ਹੋ ਗਈਆਂ ਲਗਭਗ ਮਹੱਲੇ 'ਚ?
ਤਿੰਨ ਤਿੰਨ ਚਾਰ
ਤਿੰਨ ਚਾਰ ਤਿੰਨ ਚਾਰ ਵਾਰੀ ਇੱਧਰ ਚੋਰੀ ਹੋਈ ਆ, ਜਿੰਨਾ ਤੋਂ ਤੁਸੀਂ ਹੁਣੇ ਬਿਆਨ ਲਿਆ।
ਹੂੰ। ਹੂੰ।
ਮਹੀਨਾ ਪਹਿਲੇ ਇਹਨਾਂ ਦੇ ਪ- ਇੱਥੇ ਪਹਿਲੇ ਬੂਹਾ ਭੰਨਿਆ ਆ ਤੇ ਅੱਜ ਤੇ ਇਹਦਾ ਵਿਆਹ ਗਰਕੀ ਕਰਕੇ ਕੇ ਸੁੱਟ ਗਿਆ ਉਹਦੇ।
ਹੂੰ। ਹੂੰ। ਕੀ ਕਹਿਣਾ ਚਾਹੋਗੇ?
ਕਹਿਣਾ ਕਿ ਜਾਣਾ ਜੀ, ਉਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਜੀ।
ਬਿਲਕੁਲ।